ਬਹੁਤ ਕਿਰਪਾ ਮੜੀਆਂ ਚ ਰਹ ਰਹੇ ਹਾਂ ਰਾਤ ਚ ਕਿਤਾ ਜਲਦੀ ਹੈ ਕਈ ਵਾਰ ਅੱਗੇ ਸੇਕੇ ਦੀ ਰਾਤ ਬਿਤਾ ਰਹੀ ਕਿਚਾ ਜੀ ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ ਕਿੜੇਲਾ ਹੁੰਦੀ ਸੀ ਪਹਿਲੇ ਜੀ ਵਿੱਚ ਕੋਈ 5 6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਾਨਕਾ ਟੂਵੇ ਜੀ ਉਦੋਂ ਕੋਈ ਭੈ ਹੁੰਦਾ ਸੀ ਤੂੰ ਨੋ ਇਸ ਗੱਲ ਸਾਜੀ ਹੋ ਅੰਟੀ ਦੇਖ ਮੈਂ ਅੰਟੀ ਨੂੰ ਕਹਾਂ ਮੈਂ ਅੰਟੀ ਨੂੰ ਕਹਿ ਰਿਹਾ ਅੰਟੀ ਸਾਡੀ ਗਲੀ ਵਿੱਚ ਕੁਝ ਹੈ ਸਾਡੇ ਕਿੰਨੇ ਕਿੰਨੇ ਮੋਤਾਂ ਆਈਆਂ ਗਲੀ ਚੋਕ ਚ ਕਿੰਨੇ ਕਿੰਨੇ ਮੁੰਡੇ ਸਾਰੇ ਕਰਕੇ ਨਹੀਂ ਦੇਖੋ ਐਸੀ ਚੀਜ਼ ਕੋਈ ਨਹੀਂ ਹੈ ਜੀ ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਕਿਉਂਕਿ ਮੈਂ ਜੰਗਲਾਂ 'ਚ ਰਾਤ ਕਰਦਾ ਆਇਆ 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਜੀ ਔਰ 40 ਸਾਲ ਤੋਂ ਨਾ ਭੋਜਨ ਛੜਿਆ ਜੀ ਬਹੁਤ ਕਿਰਪਾ ਮੜੀਆਂ 'ਚ ਰਹਿ ਰਹੇ ਹਾਂ ਰਾਤ ਕਿਤਾ ਜਲਦੀ ਹੈ ਕਈ ਵਾਰ ਅੱਗੇ ਸੇ ਕੇ ਉਹਦੀ ਰਾਤ گزارਾ ਕੀਤਾ ਹੈ ਜੀ ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ ਮੈਨੂੰ 40 ਸਾਲ ਹੋ ਗਿਆ ਪੈਦਲ ਯਾਤਰਾ ਕਰਦੇ ਇਹ ਅਮੀ ਇੱਕ ਬਹਿਮ ਹੈ ਜੀ ਕਿੜੇਲਾ ਹੁੰਦੀ ਸੀ ਪਹਿਲੇ ਜੀ ਵਿੱਚ ਕੋਈ 5 6 ਕਿਲੋਮੀਟਰ ਪਿੰਡ ਤੋਂ ਬਾਹਰ ਛਾਂਨਕਾਰ ਤੋਂ ਵੇ ਜੀ ਉਦੋਂ ਕੋਈ ਭੈ ਹੁੰਦੇ ਸੀ ਹੁਣ ਤਾਂ ਕੋਈ ਆਉਣੀ ਗੱਲ ਨਹੀਂ ਹੈ ਜੀ ਬਾਕੀ ਉਸ ਮਾਲਕ ਦਾ ਨਾਮ ਲੋ ਕੋਈ ਚਿਰੇਲ ਭੂਤ ਲੱਗ ਨਹੀਂ ਆਂਦਾ ਬਾਕੀ ਚੰਤਰ ਵਿਗਿਆ ਇਸੇ ਪੋੜੇ ਨੇ ਸਭ ਕੀਲ ਦਿੱਤੀ ਹੈ ਉਹ ਕੋਈ ਨਹੀਂ ਹੈ ਚੰਤਰ ਵਿਗਿਆ ਕੁਛ ਨਹੀਂ ਹੈ ਇਹ ਸਿਰਫ ਆਪਣਾ ਹੀ ਵਹਿਮ ਹੈ ਇਹ ਲੋਕ ਡਰ ਰਹੇ ਨੇ ਉਹ ਟੀਮ ਅਸੇ ਤਾਂ ਹੈ ਅਸੇ ਇਹ ਵੀ ਕੁਝ ਪ੍ਰਮਾਤਮਾ ਤੇ ਈਸ਼ਰ ਨੂੰ ਯਾਦ ਕਰੋ ਕੋਈ ਚੀਜ਼ ਲੱਗ ਨਹੀਂ ਆਸੇਗੀ ਆਪਣੇ ਸਤਿਗੁਰੂ ਦਾ ਜਨਮ ਹੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ ਜਿਹੜੇ ਭੂਤ ਕੁਛ ਲੱਗ ਨਹੀਂ ਆ 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ ਫਿਰ ਕਿਛੂ ਆ ਜਾਏਗਾ ਉਹ ਦੱਸੋ ਜੀ ਇਹਦੇ ਕੁਝ ਕਹਿ ਨਹੀਂ ਸਕਦਾ ਇਸ ਬਾਰੇ ਜੋ ਦੇਖਿਆ ਐ ਉਹੀ ਦੱਸਣੇ ਆ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੂੰ ਫੋਟੋਆਂ ਖਿੱਚੀ ਦੀਆਂ ਉਸ ਬਾਰੇ ਆਹੀ ਕਹਿ ਤਾ ਨੇ ਜਾਂ ਕੋਈ ਚੀਜ਼ ਹੈਗੀ ਐ ਤੇ ਜਾਂ ਨਹੀਂ ਇਹ ਤਾਂ ਦਿਲ ਦਾ ਬਹਿਮ ਵਾਲਾ ਵਾਕਈ ਕੁਝ ਕਹਿ ਨਹੀਂ ਸਕਦੇ ਇਹਦੇ ਵਿੱਚ ਕਿਦਾਂ ਦਾ ਮਹੌਲ ਹੈ ਰਾਤ ਦੇ ਟਾਈਮ ਲੋਕੀ ਕਰੋ ਲੋਕੀ ਡਰਦੇ ਨੇ ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪਾ ਕੇ ਦਾ ਕੋਈ ਚੀਜ਼ ਹੈਗੀ ਜੀ ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖ ਨਹੀਂ ਹੈਗੇ ਪਰ ਰੋਲਾ ਬੜਾ ਪਿਆ ਜੋ ਬਹੁਤ ਜ਼ਿਆਦਾ ਪੇਦਾ ਹੈ ਸ਼ਾਇਦ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ ਕੋਈ ਬਿਮਾਰੀ ਜਾਂ ਕੀ ਹੋਵੇ ਦਰਮਿਆਨ ਵੀਡੀਓ ਚ ਸੁਣਿਆ ਕੋਈ ਮੌਤਾ ਵੀ ਨਹੀਂ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਤੇ ਨਾ ਹੋਈਆਂ ਇਹ ਪਹਿਲੇ ਹੋਈਆਂ ਕਾਫੀ ਦਿਨ ਪਹਿਲੇ ਕੋਈ 2-4 ਸਾਲ ਪਹਿਲੇ ਹੋਈਆਂ ਸੀ ਗੇ ਮੋਤ ਜੌਣ ਮੋਤ ਹੋਈਆਂ ਸੀ ਤੁਹਾਨੂੰ ਵੀਡੀਓ ਦੇਖੀ ਵੀਡੀਓ ਚ ਕੀ ਨਜ਼ਰ ਆ ਰਿਹਾ ਵੀਡੀਓ ਚ ਤੇ ਇਹੀ ਨਜ਼ਰ ਆ ਰਹੀ ਪਈ ਹੈ ਪਰਛਾਈ ਜੀ ਕਿਸ ਚੀਜ਼ ਦੀ ਵੀ ਕੋਈ ਇਦਾਂ ਦੀ ਕੀ ਲੱਗ ਰਹੀ ਵੀ ਕੋਈ ਹੈਗੀ ਕੁਝ ਇਸ ਜਗ੍ਹਾ ਤੇ ਪਖੜਿਆ ਇਸ ਜਗ੍ਹਾ ਤੇ ਹਾਂ ਬਿਲਕੁਲ ਤੇ ਤੁਸੀਂ ਕੀ ਮੰਗ ਕਰਦੇ ਤੁਸੀਂ ਹਾਂ ਕਿ ਨਾ ਜਾਂਚ ਹੋਣੀ ਚਾਹੀਦੀ ਇਹਦੀ ਕੀ ਚੀਜ਼ ਹੀ ਹੈ ਇਹਦਾ ਪਤਾ ਲਗਾਇਆ ਜਾਏ ਠੀਕ ਇਹਦਾ ਪਤਾ ਲਗਾਇਆ ਜਾਏ ਕਿ ਕੀ ਚੀਜ਼ ਹੀ ਹੈ ਜਿਹੜਾ ਦੇ ਲੋਕਾਂ ਦੇ ਚੋਂ ਬੈਮ ਦੂਰ ਕੀਤਾ ਜਾਵੇ ਜਾਂ ਸੱਚਾਈ ਆ ਜਾਂ ਜੋ ਵੀ ਸਚਾਈ ਹੋ ਸਾਹਮਣੇ ਆਣੀ ਚਾਹੀਦੀ ਹੈ ਹਾਂਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਣਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ ਤੇ ਅਸੀਂ ਇਹਦੀ ਪੂਰੀ ਵਿਮੜ ਕੇ ਮੁੜੇ ਨੂੰ ਕਿਹਾ ਕਿ ਉਸੇ ਧਿਆਨ ਰੱਖੋ ਇਨਕੁਆਰੀ ਵਗੈਰਾ ਕਰੋ ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਫੌਲ ਲੜਾਈ ਹੈ ਕਿ ਜਿਹੜੇ ਚੜੇਲ ਵਗੈਰਾ ਚਾਹੀਏ ਉਹ ਜੀ ਉਹੋ ਜੀ ਗੱਲਬਾਤ ਕੋਈ ਨਹੀਂ ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਆਰਾ ਇਨਕੁਆਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਾਰਤਵਾਦੀਤ ਨਹੀਂ ਔਰ ਮੈਂ ਇਹੋ ਹੀ ਕਹਿੰਦਾ ਲੋਕਾਂ ਨੂੰ ਕਿ ਆਂਦਰ ਵਿਸ਼ਵਾਸ 'ਚ ਨਾਮ ਫੜੋ ਤੇ ਨਾ ਹੀ ਡਰਦੇ ਕੋਈ ਜੁਰਤ